ਮਿਲੂਗੀ ਥੋੜੀ ਜਿਹੀ ਮਹਿੰਗੇ ਭਾਅ ਚੋਂ, ਪਹਿਲਾਂ ਹੀ ਦੱਸ ਦਿੰਦੇ ਆਪਾਂ, ਤੇ ਘੱਟ ਭਾਅ ਵਾਲੇ ਵੀਰ ਨਾ ਫੋਨ ਕਰਿਓ। ਜਿਹਨੇ ਚੰਗੀ ਕੁਆਲਿਟੀ ਬਲੱਡ ਲਾਈਨ ਪਾਲਣੀ ਆ, ਸਿਰਫ ਉਹ ਬੰਦਾ ਫੋਨ ਕਰੋ। ਕਿੰਨੇ ਚਿਰ ਦਾ ਹੋ ਗਿਆ ਇਹ?
7 ਸਾਲਾਂ ਦਾ।
7 ਸਾਲਾਂ ਦਾ। ਲਿਆਂਦਾ ਕਿੱਥੋਂ ਸੀਗਾ ਇਹ?
ਨਹੀਂ, ਇਹ ਹੋ ਗਿਆ। ਇਹ ਕੜਾਹੀ ਤੋਂ, ਕੜਾਹੀ ਤੋਂ, ਲਾਲੀ ਤੋਂ।
ਹੈ ਅਕਲਾਹੀ ਤੋਂ? ਅੱਛਾ ਠੀਕ ਆ, ਚਲੋ ਤਾਂ ਮੈਂ ਤੈਨੂੰ ਫੋਨ ਤੇ ਪੁੱਛ ਕੇ ਉੱਤੇ ਪਾ ਦੂੰਗਾ ਵੀ ਕਿੱਥੋਂ ਆਇਆ ਸੀ ਬਾਈ ਕੋਲ। ਕਿੰਨੇ ਦਾ ਲਿਆਂਦਾ ਸੀ ਉਦੋਂ ਇਹ?
ਉਦੋਂ ਆਇਆ ਸੀ ਇਹ 9000 ਦਾ ਹਨਾ, ਉਹ 9000 ਦਾ ਆ ਗਿਆ ਸੀ ਆਪਾਂ ਨੂੰ ਇੱਥੇ ਘਰੇ ਬਸ।
ਸਾਰਾ ਰਵਾ ਇਸੇ ਦੀ ਆ?
ਲਿਆਂਦਾ ਪਤਾ 3 ਦਿਨਾਂ ਦਾ ਸੀ।
ਅੱਛਾ
ਹਾਂ, ਪਹਿਲੇ ਦਿਨ ਜਿੱਦਾਂ ਹੋਇਆ ਸੀ ਉਦੋਂ ਇੱਕ ਦਿਨ ਪਾਇਆ, ਬਾਅਦ ਚ ਅਸੀਂ ਗਏ ਤੇ ਉਦੋਂ ਅਗਲੇ ਦਿਨ ਸੌਦਾ ਹੋ ਗਿਆ ਤੇ ਤੀਜੇ ਦਿਨ 4 ਦਿਨਾਂ ਦਾ ਸਾਡੇ ਕੋਲੇ ਆ ਗਿਆ ਸੀ ਇਹ।
ਅੱਛਾ ਠੀਕ ਆ। ਹਾਂ ਵੀ ਦੋਸਤੋ, ਅੱਜ ਆਪਾਂ ਪਿੰਡ ਮਾੜੀ ਪਹੁੰਚੇ ਆ ਬਾਈ ਜੱਗੇ ਕੋਲੇ, ਤੇ ਬਾਈ ਕੋਲੇ ਜਿਹੜੀ ਬਲੱਡ ਲਾਈਨ ਆ ਤੇ ਕਿੰਨੇ ਬੱਚੇ ਜਾਂ ਬੱਕਰੇ ਜਾਂ ਬੱਕਰੀਆਂ ਵਿਕਾਊ ਆ, ਸਾਰੀ ਉਹ ਵੀ ਡਿਟੇਲ ਦੇਵਾਂਗੇ। ਵੀਡੀਓ ਦੇ ਐਂਡ ਤਾਈਂ ਬਣੇ ਰਹੋ ਆਪਣੇ ਨਾਲ, ਠੀਕ ਆ। ਇਹ ਬਾਈ ਕੋਲੇ ਬਾਗ ਮਲਕ ਵਾਲੀ ਬਲੱਡ ਲਾਈਨ ਆ, ਠੀਕ ਆ। ਤੇ ਪਿਛਲੇ ਕਾਫੀ ਸਮੇਂ ਤੋਂ ਬੱਕਰੀਆਂ ਦੇ ਉੱਪਰ ਕੰਮ ਕਰਦਾ ਵੀਰ ਖੇਤੀਬਾੜੀ ਦੇ ਨਾਲ ਨਾਲ। ਤੇ ਜਿੰਨੇ ਕੁ ਜਾਨਵਰ ਸੇਲ ਦੇ ਹੋਈ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਜਿਹੜੇ ਵੀਰ ਨਵੇਂ ਆ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤੇ ਵੀਡੀਓ ਚੰਗੀ ਲੱਗੀ ਦੋਸਤੋ ਸ਼ੇਅਰ ਜ਼ਰੂਰ ਕਰਨਾ। ਤੇ ਪਹਿਲਾਂ ਤਾਂ ਵੀਰ ਕੋਲੇ ਆਪਾਂ ਤੁਹਾਨੂੰ ਬਾਈ ਦੇ ਬਰੀਡਰ ਦਿਖਾਉਣੇ ਆ, ਠੀਕ ਆ, ਤੇ ਇਹਨਾਂ ਦੇ ਬੱਚੇ ਵੀ ਦਿਖਾਵਾਂਗੇ ਕੀ ਰਿਜ਼ਲਟ ਆ, ਠੀਕ ਆ ਇਹਨਾਂ ਦਾ। ਤੇ ਬਾਈ ਕੋਲੇ ਦੋ ਬੱਕਰੇ ਸੇਲ ਤੇ ਆ, ਠੀਕ ਆ, ਲੈਨੇ ਆ ਆਪਾਂ ਡਿਟੇਲ ਬਾਈ ਤੋਂ। ਤੇ ਪਹਿਲਾਂ ਤਾਂ ਬਾਈ ਕੋਲੇ ਜਿਹੜਾ ਬੱਕਰਾ ਫੜਿਆ ਹੋਇਆ ਆਪਾਂ ਇਹਦੀ ਡਿਟੇਲ ਲੈਨੇ ਆ ਕੀ ਆ, ਠੀਕ ਆ, ਤੇ ਸੇਲ ਤੇ ਆ ਇਹ। ਹਾਂਜੀ ਬਾਈ ਜੀ, ਆਹ ਬੱਕਰੇ ਦੀ ਦੱਸਿਓ ਡਿਟੇਲ, ਕਿੰਨੇ ਦੰਦ ਆ?
ਇਹ ਵੀਰੇ 6 ਦੰਦ ਹੋ ਗਿਆ।
6 ਦੰਦ ਹੋ ਗਏ ਜੀ?
ਹਾਂ, 6 ਦੰਦ।
ਠੀਕ ਆ ਜੀ। ਤੇ ਰਿਜ਼ਲਟ ਆਇਆ ਇਹਦਾ?
ਰਿਜ਼ਲਟ ਇਹਦਾ ਹਾਂ ਆਇਆ ਵੀਰੇ, ਬੱਚੇ ਦੇ ਸੇਲ ਹੋ ਗਏ ਬੱਚੇ।
ਠੀਕ ਆ, ਠੀਕ ਆ, ਬੱਚੇ ਸੇਲ ਹੋ ਗਏ, ਠੀਕ ਆ,
ਹਾਂ, ਬੱਚੇ ਦੇ 4 ਦਿਨਾਂ ਦੇ ਸੀ ਆਪਣੇ 45,000 ਰੁਪਏ ਦੇ ਸੇਲ ਹੋ ਗਏ ਜੋੜਾ।
ਠੀਕ ਆ, ਠੀਕ ਆ। ਦੇਖ ਸਕਦੇ ਹੋ ਜਿਹੜਾ ਵੀਡੀਓ ਦੇ ਵਿੱਚ ਬੱਕਰਾ ਦਿਖ ਰਿਹਾ, ਇਹ ਬਾਈ ਨੇ ਘਰੇ ਬਰੀਡਰ ਰੱਖਿਆ ਹੋਇਆ, ਠੀਕ ਆ, ਇਹਦੇ ਬੱਚੇ ਸੇਲ ਕਰਦਾਗਾ। ਤੇ ਜਿਹੜੇ ਦੋ ਬੱਕਰੇ ਸੇਲ ਤੇ ਆ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਵੀਡੀਓ ਦੇ ਵਿੱਚ, ਠੀਕ ਆ। ਤੇ ਉਹ ਦੋਨੇ ਬੱਕਰੇ ਸੇਲ ਤੇ ਆ, ਜਿਹੜਾ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੋਇਆ ਤਾਂ ਲੈ ਸਕਦਾ ਬਰੀਡਿੰਗ ਵਾਸਤੇ। ਲੈ ਵੀ ਦੋਸਤੋ, ਆਹ ਬੱਕਰਾ ਸੇਲ ਤੇ ਆ, ਤੇ ਇਹਦੀ ਆਪਾਂ ਡਿਟੇਲ ਲੈਣੇ ਆ ਬਾਈ ਤੋਂ, ਠੀਕ ਆ। ਤੇ ਸਾਰਾ ਕੁਝ ਵੀਡੀਓ ਦੇ ਵਿੱਚ ਦੱਸੂਗਾ ਵੀਰ, ਕਿੰਨੇ ਦੰਦ ਆ, ਕਿੰਨੀ ਹਾਈਟ ਆ, ਸਾਰੀ ਡਿਟੇਲ ਲੈ ਕੇ ਤੇ ਤੁਸੀਂ ਵੀਰ ਤੋਂ ਲੈ ਸਕਦੇ ਹੋ, ਠੀਕ ਆ। ਕਿੰਨੇ ਦੰਦ ਆ ਬਾਈ ਜੀ ਇਹ?
ਇਹ 6 ਦੰਦ ਚੱਕਿਆ ਭਰਾ ਇਹਨੇ ਹਜੇ।
6 ਦੰਦ ਲਾਏ ਆ, ਦੇਖ ਸਕਦੇ ਹੋ ਬੱਕਰਾ ਤੁਸੀਂ।
ਹਾਂ,
ਤੇ ਇਹਦਾ ਰੇਟ ਤੁਸੀਂ ਫੋਨ ਤੇ ਪੁੱਛ ਲਿਓ ਵੀਰ ਨੂੰ, ਠੀਕ ਆ। ਇਹ ਬੱਕਰਾ ਸੇਲ ਤੇ ਆ ਬਰੀਡਿੰਗ ਲਈ, ਠੀਕ ਆ। ਬਾਗ ਮਲਕ ਵਾਲੀ ਬਲੱਡ ਲਾਈਨ ਦਾ ਬੱਕਰਾ ਵੀਰ ਕੋਲੇ, ਪਿਛਲੇ ਕਾਫੀ ਸਾਲਾਂ ਤੋਂ ਬਰੀਡਿੰਗ ਤੇ ਕੰਮ ਕਰਦਾ ਵੀਰ। ਬੱਕਰੀਆਂ ਵੀ ਚੰਗੀਆਂ, ਵੀਡੀਓ ਨਾਲ ਬਣੇ ਰਹੋ, ਆਪਾਂ ਬੱਕਰੀਆਂ ਵੀ ਦਿਖਾਵਾਂਗੇ ਤੁਹਾਨੂੰ। ਤੇ ਹੁਣ ਦੂਸਰਾ ਬੱਕਰਾ ਤੁਹਾਨੂੰ ਦਿਖਾਉਣੇ ਆਪਾਂ ਜਿਹੜਾ ਇੱਕ ਹੋਰ ਆ ਸੇਲ ਤੇ।
ਫਿਰ ਮੇਰਾ ਮਾਰੂ 46 ਨੂੰ ਮੂੰਹ।
ਤੇ ਵੀਰ ਕੋਲੇ ਇੱਕ ਆਹ ਬੱਕਰਾ ਸੇਲ ਤੇ ਆ, ਠੀਕ ਆ। ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਹਾਈਟ ਉਹਦੀ ਵੀ 44 45 ਹੋਊਗੀ, ਤੇ ਆਹ ਤਾਂ 45 ਤੋਂ ਪਲੱਸ ਹੀ ਹਾਈਟ ਇਹਦੀ ਵੀ। ਤੇ ਇਹ ਕਿੰਨੇ ਦੰਦ ਆ ਵੀਰੇ?
ਇਹ ਵੀ 6 ਦੰਦ ਆ ਵੀਰੇ,
ਇਹ ਵੀ 6 ਦੰਦ ਆ, ਬਰੀਡਿੰਗ ਲਈ ਜੇ ਕਿਸੇ ਵੀਰ ਨੇ ਲੈਣਾ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ। 6 ਦੰਦ ਹੀ ਹੈ ਨਾ?
6 ਦੰਦ ਆ।
ਠੀਕ ਹੈ ਜੀ, 6 ਦੰਦ ਕਨਫਰਮ ਆ। ਤੇ ਆਜੋ ਹੁਣ ਆਪਾਂ ਵੀਰ ਦੀਆਂ ਬੱਕਰੀਆਂ ਦਿਖਾਉਣੇ ਆਪਾਂ ਤੁਹਾਨੂੰ, ਜੇ ਕੋਈ ਸੇਲ ਤੇ ਹੋਈ ਉਹ ਵੀ ਦੱਸਾਂਗੇ, ਜੇ ਕੋਈ ਮੇਮਣਾ ਸੇਲ ਹੋਇਆ ਉਹ ਵੀ ਦੱਸਾਂਗੇ।
ਲੈ ਵੀ ਦੋਸਤੋ, ਬਾਈ ਕੋਲੇ ਬੱਕਰੀਆਂ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਆ। ਪੂਰੀਆਂ ਟੌਪ ਕੁਆਲਿਟੀ ਦੀਆਂ ਬੱਕਰੀਆਂ ਬਾਈ ਕੋਲੇ, ਠੀਕ ਆ, ਘਰ ਦੀਆਂ ਬੱਕਰੀਆਂ ਹੈਗੀਆਂ। ਤੇ ਲੈਣੇ ਆ ਬੱਕਰੀਆਂ ਦੀ ਵੀ ਡਿਟੇਲ। ਇਹ ਵਿਕਾਊ ਨਹੀਂ ਹੈਗੀਆਂ, ਠੀਕ ਆ। ਆਪਾਂ ਸਿਰਫ ਤੁਹਾਨੂੰ ਸ਼ੋਅ ਲਈ ਦਿਖਾ ਰਹੇ ਆ ਵੀ ਕਿਹੋ ਜਿਹੇ ਜਾਨਵਰ ਆ ਬਾਈ ਕੋਲੇ, ਤੇ ਇਹਨਾਂ ਦੀ ਵੀ ਲੈਣੇ ਆ ਡਿਟੇਲ ਆਪਾਂ, ਤੇ ਨਾਲੇ ਬਾਈ ਨਾਲ ਗੱਲਬਾਤ ਕਰਾਂਗੇ ਵੀ ਕਿੰਨੇ ਟਾਈਮ ਤੋਂ ਬਾਈ ਬੱਕਰੀਆਂ ਤੇ ਕੰਮ ਕਰ ਰਿਹਾ ਤੇ ਕਿਵੇਂ ਇਹਨਾਂ ਦਾ ਰੱਖ ਰਖਾਵ ਕਰਦੇ ਆ, ਸਾਰੀ ਜਾਣਕਾਰੀ ਲਵਾਂਗੇ। ਹਾਂਜੀ ਬਾਈ ਜੀ, ਦੱਸੋ ਇਹਨਾਂ ਦੀ ਡਿਟੇਲ।
ਆਹ ਤਾਂ ਵੀਰੇ 40 ਇੰਚ ਹਾਈਟ ਹੈ ਇਹਦੀ।
ਠੀਕ ਹੈ ਜੀ।
ਤੇ ਦੰਦ ਪੂਰੇ ਆ ਇਹ।
ਠੀਕ ਹੈ ਜੀ।
ਤੇ ਆਹ ਇਹਦੀ ਪੱਠ ਹੈਗੀ।
ਠੀਕ ਹੈ, ਇਸ ਦੀ ਪੱਠ ਹੈ?
ਹਾਂ, ਇਹਦੀ ਪੱਠ ਹੈ ਇਹ।
ਇਹ ਕਹਿ ਦੰਦ ਆ?
ਇਹ 6 ਦੰਦ ਹੀ ਹੈ।
ਠੀਕ ਹੈ, 6 ਦੰਦ ਪੱਠ ਹੈ ਇਹਦੀ।
6 ਦੰਦ ਆ, ਇਹਨੇ ਬਸ ਸੂਣਾ ਹੁਣ, ਇਹਦੇ ਗੱਭਣ ਹੈਗੀ।
ਇਹਦੀ ਹਾਈਟ ਕਿੰਨੀ ਹੋਊਗੀ? 40 ਇੰਚ ਵੀ?
ਇਹ 40 ਤੋਂ ਪਲੱਸ ਹੈ ਵੀਰੇ।
40 ਤੋਂ ਪਲੱਸ?
ਹਾਂ, 40 ਤੋਂ ਟੱਪ ਗਈ ਇਹ।
ਠੀਕ ਆ, ਦੇਖ ਸਕਦੇ ਹੋ ਦੋਨੇ ਮਾਵਾਂ ਧੀਆਂ ਹੈਗੀਆਂ। ਤੇ ਆਹ ਬਾਈ ਕੋਲੇ ਬੱਚੇ ਫਿਰਦੇ ਆ, ਦੇਖ ਸਕਦੇ ਹੋ ਤੁਸੀਂ, ਕੁਝ ਬੱਕਰੀਆਂ ਸੂਈਆਂ ਹੋਈਆਂ ਗੀਆਂ। ਤੇ ਹੋਰ ਵੀ ਦਿਖਾਉਣੇ ਆਪਾਂ ਜਾਨਵਰ ਤੁਹਾਨੂੰ।
ਆਹ ਵੀ ਪੱਠ ਦੂਜੇ ਸੂਏ ਦੀ ਆ ਗਈ।
ਆਹ ਪੱਠ ਦੇਖੋ ਬਾਈ ਕੋਲੇ, ਸਾਰਾ ਬਾਗ ਮਲਕ ਵਾਲਾ ਰਵਾ ਬਾਈ ਕੋਲੇ, ਠੀਕ ਆ। ਕਿੰਨਾ ਟਾਈਮ ਹੋ ਗਿਆ ਬਾਈ ਤੁਹਾਨੂੰ ਬੱਕਰੀਆਂ ਦਾ ਕੰਮ ਕਰਦੇ ਨੂੰ?
ਮੈਨੂੰ 7 ਸਾਲ ਹੋ ਗਏ ਵੀਰੇ।
ਦੇਖ ਸਕਦੇ ਹੋ ਬਾਈ ਦਾ 7 ਸਾਲ ਦਾ ਤਜਰਬਾ ਗਾ ਤੇ ਪੂਰੇ ਚੋਟੀ ਦੇ ਜਾਨਵਰ ਰੱਖੇ ਹੋਏ ਆ ਬਾਈ ਨੇ, ਠੀਕ ਆ। ਵਿੱਚ ਮੇਮਣੇ ਦੇਖ ਸਕਦੇ ਹੋ ਤੁਸੀਂ, ਪਿੱਛੇ ਪਿੰਜਰੇ ਦੇ ਵਿੱਚ ਵੀ ਫਿਰਦੇ ਆ, ਦੇਖ ਸਕਦੇ ਹੋ ਪੂਰੀਆਂ ਨਗੀਨੇ ਬੱਕਰੀਆਂ ਬਾਈ ਕੋਲੇ, ਪੂਰੀਆਂ ਲੰਬੀਆਂ ਲੱਜੀਆਂ ਜਿਹੋ ਜਿਹੀਆਂ ਬਾਗ ਮਲਕ ਕੋਲੇ ਬੱਕਰੀਆਂ, ਬਿਲਕੁਲ ਸੇਮ ਉਹੀ ਚੀਜ਼ ਹੈ, ਦੇਖ ਸਕਦੇ ਹੋ ਤੁਸੀਂ।
ਆਹ ਬੱਕਰੀ ਦਾ
ਜੇ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੈਗਾ ਤਾਂ ਬੱਕਰੀ ਵੀ ਸੇਲ ਤੇ ਹੈਗੀ ਆ, ਠੀਕ ਆ। ਜੇ ਕੋਈ ਲੈਣ ਦਾ ਚਾਹਵਾਨ ਹੈਗਾ, ਬੱਕਰੀ ਖਾਲੀ ਆ, ਖਾਲੀ ਕਰਕੇ ਦੇਊਗਾ ਵੀਰ। ਕਹਿੰਦਾ ਬੱਚੇ ਆਪਾਂ ਮੰਨ ਲਓ ਇਹਦੇ ਪਾਲ ਲਏ ਤੇ ਦੁੱਧ ਤੋਂ ਟਾਲੇ ਹੋਏ ਆ, ਤੇ ਖਾਲੀ ਕਰਕੇ ਕੋਈ ਵੀਰ ਲਿਜਾ ਸਕਦਾ, ਠੀਕ ਆ। ਜਿਹੜਾ ਕੋਈ ਲੈਣ ਦਾ ਚਾਹਵਾਨ ਹੋਇਆ ਤਾਂ ਵੀਰ ਦਾ ਨੰਬਰ ਦੇਵਾਂਗੇ ਆਪਾਂ ਤੁਹਾਨੂੰ, ਤੁਸੀਂ ਨੰਬਰ ਤੇ ਕਾਲ ਕਰਕੇ ਇਹਦੇ ਨਾਲ ਬੰਦੇ ਤੋਂ ਡਿਟੇਲ ਲੈ ਕੇ, ਠੀਕ ਆ। ਪੂਰੇ ਦੰਦ ਆ ਬੱਕਰੀ ਤੇ ਪੂਰੀ ਵਧੀਆ ਲੰਬੀ ਲੰਜੀ ਆ, ਤੇ ਮਿਲੂਗੀ ਥੋੜੀ ਜਿਹੀ ਮਹਿੰਗੇ ਭਾਅ ਚੋਂ, ਪਹਿਲਾਂ ਹੀ ਦੱਸ ਦਿੰਦੇ ਆਪਾਂ, ਤੇ ਘੱਟ ਭਾਅ ਵਾਲੇ ਵੀਰ ਨਾ ਫੋਨ ਕਰਿਓ, ਜਿਹਨੇ ਚੰਗੀ ਕੁਆਲਿਟੀ ਬਲੱਡ ਲਾਈਨ ਪਾਲਣੀ ਆ ਸਿਰਫ ਉਹ ਬੰਦਾ ਫੋਨ ਕਰੋ। ਦੇਖ ਸਕਦੇ ਹੋ ਇਸ ਤਰ੍ਹਾਂ ਬਾਈ ਨੇ ਨੀਰਾ ਪੱਠਾ ਇਹਨਾਂ ਨੂੰ ਪਾ ਰੱਖਿਆ ਤੇ ਛਕ ਰਹੀਆਂ ਇਹ, ਦੇਖ ਸਕਦੇ ਹੋ ਪੂਰੀਆਂ ਵਧੀਆ ਰੰਗ ਬਰੰਗੀਆਂ ਤੇ ਡੱਬੀਆਂ ਮੱਖੀ ਚੀਨੀਆਂ, ਲਾਲ ਡੱਬੀਆਂ, ਹਰ ਤਰ੍ਹਾਂ ਦੇ ਨਾਗਰੇ ਕਲਰ ਦੇ ਵਿੱਚ ਮਿਲ ਜਾਣਗੀਆਂ ਬੱਕਰੀਆਂ, ਠੀਕ ਹੈ, ਪੂਰੇ ਗੂੜੇ ਰੰਗਾਂ ਦੇ ਵਿੱਚ ਆ। ਪਿਛਲੇ 7 ਸਾਲ ਤੋਂ ਬਾਈ ਬੱਕਰੀ ਪਾਲਣ ਦਾ ਕੰਮ ਕਰ ਰਿਹਾ ਖੇਤੀਬਾੜੀ ਦੇ ਨਾਲ ਨਾਲ।
ਇੱਧਰ ਆਉਂਦੀ ਵੀਡੀਓ
ਦੇਖ ਸਕਦੇ ਹੋ ਆ ਵੀ ਪੱਠਾਂ ਦੇਖ ਸਕਦੇ ਹੋ, ਚਾਰ ਚਾਰ ਦੰਦ ਬੱਕਰੀਆਂ ਵੀਰ ਕੋਲੇ ਆ ਗਈਆਂ ਪੱਠਾਂ, ਕਹਿਣ ਦਾ ਭਾਵ, ਤੇ ਤਕਰੀਬਨ 36 38 40 40 ਇੰਚ ਦੇ ਲਈ ਵੀ ਇਹ ਹੋਈਆਂ ਪਈਆਂ।
ਆਹ ਬਣੀ ਅੱਜ।
ਤੇ ਬਾਈ ਨੇ ਹਜੇ ਕ੍ਰਾਸ ਨਹੀਂ ਕਰਾਈਆਂ, ਹੁਣ ਮੀਟਿੰਗ ਕਰਵਾਉਂਗਾ ਕਹਿੰਦਾ।
ਦੇਖ ਸਕਦੇ ਹੋ ਪੂਰੇ ਵਧੀਆ ਲੰਬੇ ਲੰਜੇ ਬੱਕਰੇ ਬੱਕਰੀਆਂ ਬਾਈ ਕੋਲੇ। ਜੇ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੋਇਆ ਤਾਂ ਬੱਚੇ ਬੱਚੇ ਸੇਲ ਤੇ ਹੁੰਦੇ ਆ, ਤਾਂ ਬਾਈ ਦਾ ਨੰਬਰ ਦੇਵਾਂਗੇ, ਠੀਕ ਆ। ਨੰਬਰ ਸੇਵ ਕਰ ਲਿਓ ਤੇ ਬਾਈ ਨਾਲ ਤੁਸੀਂ ਫੋਨ ਤੇ ਕੰਟੈਕਟ ਕਰਕੇ ਜਾਨਵਰ ਲੈ ਸਕਦੇ ਹੋ। ਪਿੰਡ ਬਾਈ ਦਾ ਮਾੜੀ, ਆਪਾਂ ਫੇਰ ਦੱਸ ਦਿੰਦੇ ਆ ਵੀਡੀਓ ਦੇ ਵਿੱਚ, ਜ਼ਿਲ੍ਹਾ ਬਠਿੰਡਾ, ਨੇੜੇ ਮੌੜ ਮੰਡੀ, ਠੀਕ ਆ। ਜਿਹੜਾ ਵੀ ਕੋਈ ਮੇਰਾ ਵੀਰ ਲੈ ਕੇ ਜਾਨਵਰ ਲੈਣਾ ਚਾਹੁੰਦਾ, ਕਹਿਣ ਦਾ ਭਾਵ, ਤਾਂ ਬਾਈ ਨਾਲ ਕੰਟੈਕਟ ਕਰ ਸਕਦਾ, ਬਿਲਕੁਲ ਮੌੜ ਮੰਡੀ ਦੇ ਨੇੜੇ ਆ।
ਆ ਬੱਕਰਾ ਮੱਖੀ ਚੀਨਾ।
ਦੇਖ ਸਕਦੇ ਹੋ ਇੱਕ ਮੱਖੀ ਚੀਨਾ ਬੱਕਰਾ ਵੀ ਤਿਆਰ ਕਰੀ ਜਾਂਦਾ ਬਾਈ। ਦੇਖ ਸਕਦੇ ਹੋ ਖੀਰਾ ਬੱਚਾ ਇਹ ਤੇ ਪੂਰਾ ਲੰਬਾ ਲੰਜਾ ਮੱਖੀ ਚੀਨਾ, ਠੀਕ ਆ। ਬਾਈ ਤਿਆਰ ਕਰੀ ਜਾਂਦਾ ਇਹਨੂੰ ਵੀ। ਲੈ ਵੀ ਦੋਸਤੋ, ਆ ਵੀ ਪੱਠ ਸੇਲ ਤੇ ਆ, ਠੀਕ ਆ। 6 ਦੰਦ ਆ, ਠੀਕ ਆ। ਹਜੇ ਤੱਕਰ ਮੰਨ ਲਓ ਵੀ ਬਣੀ ਨਹੀਂ, ਕ੍ਰਾਸ ਨਹੀਂ ਕਰਾਈ ਬਾਈ ਨੇ, ਠੀਕ ਆ। ਜੇ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੈਗਾ ਤਾਂ ਬਾਈ ਨਾਲ ਰਾਬਤਾ ਕਰ ਸਕਦੇ ਹੋ ਤੁਸੀਂ ਫੋਨ ਤੇ, ਠੀਕ ਆ। ਬਿਲਕੁਲ ਖਾਲੀ ਪੱਠ ਆ, ਫਰੈਸ਼ 6 ਦੰਦ ਆ, ਨਵੇਂ 6 ਦੰਦ। ਤੇ ਜੇ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੈ, ਮਿਲੂਗੀ ਉੱਚੇ ਭਾਅ 'ਚ ਵੀਰੋ, ਪਹਿਲਾਂ ਦੱਸ ਦਿੰਦੇ ਆਪਾਂ ਉਹ। ਤੇ ਲੋੜਵੰਦ ਸੱਜਣ ਵੀਰ ਨਾਲ ਰਾਬਤਾ ਕਰ ਸਕਦੇ ਆ ਫੋਨ ਤੇ।